ਪਰਚਾ ਵੀ ਹੋਣਾ ਹੈ, ਰੈੱਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ।
ਪਰਚੇ ਪੁਰਚੇ ਉਹ ਭਾਈ ਪਰਚੇ ਜੇ ਜੱਟ ਨੀ ਡਰਦੇ ਹੋ ਜੂ।
ਪਰਚੇ ਤੋਂ ਜੱਟ ਨਹੀਂ ਡਰਦੇ। ਜਦੋਂ ਐਸਐਸਪੀ ਮੈਡਮ ਨੇ ਕਿਹਾ ਕਿ ਪਰਾਲੀ ਨਾ ਜਲਾਓ, ਪਰਾਲੀ ਜਲਾਉਣ ਤੇ ਤੁਹਾਡੇ ਪਰਚਾ ਵੀ ਹੋ ਸਕਦਾ ਤੇ ਰੈੱਡ ਐਂਟਰੀ ਵੀ ਹੋ ਸਕਦੀ ਹੈ, ਤਾਂ ਇਸ ਕਿਸਾਨ ਨੇ ਅੱਗੋਂ ਇਹ ਕਿਹਾ ਕਿ ਪਰਚੇ ਤੋਂ ਜੱਟ ਨਹੀਂ ਡਰਦੇ। ਦਰਅਸਲ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਅਤੇ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਸਾਹਿਬਾਂ ਆਪਣੀ ਟੀਮ ਸਮੇਤ ਬਠਿੰਡਾ ਦੇ ਪਿੰਡ ਮਹਿਰਾਜ, ਪਿਪਲੀ, ਕੋਠੇ ਗੁਰੂਸਰ ਦੇ ਜਿਹੜੇ ਏਰੀਏ ਸੀਗੇ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਇਹ ਸਮਝਾਉਣ ਗਏ ਸੀ ਕਿ ਪਰਾਲੀ ਨਾ ਜਲਾਓ, ਪਰਾਲੀ ਦੀ ਸਹੀ ਮੈਨੇਜਮੈਂਟ, Paddy management ਜਾਂ ਕਹਿ ਲਈਏ ਕਿ ਸੁਚੱਜੇ ਢੰਗ ਨਾਲ ਉਹਨੂੰ ਕਿਵੇਂ ਟਿਕਾਣੇ ਲਾਇਆ ਜਾ ਸਕਦਾ, ਕਿਸ ਤਰ੍ਹਾਂ ਉਹਦੀ ਸੰਭਾਲ ਕੀਤੀ ਜਾ ਸਕਦੀ ਹੈ, ਇਹ ਸਮਝਾਉਣ ਗਏ ਸੀਗੇ। ਬਿਨਾਂ ਜਲਾਏ ਕਿਸ ਤਰ੍ਹਾਂ ਉਹਦੀ ਸੰਭਾਲ ਕੀਤੀ ਜਾ ਸਕਦੀ ਹੈ। ਤਾਂ ਕਈ ਜਗ੍ਹਾ ਕਿਸਾਨ ਮਿਲੇ, ਪਰਾਲੀ ਨੂੰ ਅੱਗ ਲਗਾ ਰਹੇ ਸੀ ਜਾਂ ਰਹਿੰਦ ਖੂੰਹਦ ਨੂੰ ਅੱਗ ਜਲਾ ਰਹੇ ਸੀਗੇ, ਅੱਗ ਲਗਾ ਰਹੇ ਸੀ। ਤਾਂ ਉੱਥੇ ਕੁਝ ਕਿਸਾਨਾਂ ਨਾਲ ਇੱਕ ਬਹਿਸ ਦਾ ਮਾਹੌਲ ਪੈਦਾ ਹੋ ਗਿਆ। ਡਿਪਟੀ ਕਮਿਸ਼ਨਰ ਸਾਹਿਬ ਵੀ ਮੌਜੂਦ ਸੀ ਤੇ ਮੈਡਮ ਐਸਐਸਪੀ ਸਾਹਿਬਾ ਵੀ ਮੌਜੂਦ ਸੀ। ਉਹਨਾਂ ਨੇ ਇਸ ਕਿਸਾਨ ਨੂੰ ਕਿਹਾ ਕਿ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਬਲਕਿ ਜਿਹੜੇ ਆਧੁਨਿਕ ਮਸ਼ੀਨਾਂ ਨੇ, ਹੈਪੀ ਸੀਡਰ ਹੈ ਜਾਂ ਸੁਪਰ ਸੀਡਰ ਹੈ, ਉਹਦੇ ਨਾਲ ਤੁਸੀਂ ਪਰਾਲੀ ਨੂੰ ਸਹੀ ਢੰਗ ਨਾਲ ਮੈਨੇਜ ਕਰ ਸਕਦੇ ਹੋ, ਸਹੀ ਢੰਗ ਨਾਲ ਉਹਨੂੰ ਸੰਭਾਲ ਉਹਦੀ ਕਰ ਸਕਦੇ ਹੋ। ਤਾਂ ਇਸ ਕਿਸਾਨ ਨੇ ਉਸ ਤੋਂ ਅੱਗੋਂ ਬਹਿਸ ਕੀਤੀ ਜਾਂ ਕੀ ਕੀਤੀ, ਤੁਸੀਂ ਆਪ ਹੀ ਦੇਖ ਲਓ, ਸਾਰੀ ਵੀਡੀਓ ਦਿਖਾਵਾਂਗੇ। ਐਸਐਸਪੀ ਸਾਹਿਬਾਂ ਨੇ ਕਿਹਾ ਕਿ ਇਸ ਪਰਾਲੀ ਨੂੰ ਅੱਗ ਲਗਾਉਣ ਤੇ ਤੁਹਾਡੇ ਪਰਚਾ ਵੀ ਹੋ ਸਕਦਾ ਹੈ। ਤਾਂ ਅੱਗੋਂ ਕਿਸਾਨ ਕਹਿੰਦਾ ਕਿ ਜੱਟ ਨਹੀਂ ਡਰਦੇ ਪਰਚੇ ਪੁਰਚੇ ਤੋਂ। ਕੌਣ ਸਹੀ ਆ, ਕੌਣ ਗਲਤ ਹੈ, ਇਹ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ। ਪੂਰੀ ਵੀਡੀਓ ਦੇ ਵਿੱਚ ਦੇਖੋ। ਉਸ ਤੋਂ ਬਾਅਦ ਅਸੀਂ ਕਿਸਾਨ ਦੇ ਨਾਲ ਵੀ ਗੱਲਬਾਤ ਕੀਤੀ, ਉਸ ਤੋਂ ਬਾਅਦ ਜਿਹੜੀ ਐਸਐਸਪੀ ਸਾਹਿਬ ਮੈਡਮ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹ ਪੂਰੀ ਵੀਡੀਓ ਅੱਗੇ ਦਿਖਾਉਂਦੇ ਆ, ਬਣੇ ਰਹੋ ਵੀਡੀਓ ਤੇ। ਤੁਸੀਂ ਆਪ ਹੀ ਕਮੈਂਟ ਕਰਕੇ ਦੱਸਿਓ ਕਿ ਕੌਣ ਸਹੀ ਹੈ, ਕੌਣ ਗਲਤ ਹੈ ਇਸ ਵੀਡੀਓ ਦੇ ਵਿੱਚ, ਇਸ ਗੱਲਬਾਤ ਦੇ ਵਿੱਚ।
ਕਰਮਾ ਮਾਰ ਸਾਨੂੰ ਗਵਰਨਮੈਂਟ ਦੇਵੇ।
ਕਿਸੋਂ ਮਿਲੇ? ਕਿਹਨੂੰ ਮਿਲੇ ਤੁਸੀਂ?
ਮੈਂ ਤੇ ਸਾਨੂੰ ਕੋਈ
ਕਿਹਨੂੰ ਮਿਲੇ? ਕਿਹਨੂੰ ਮਿਲੇ? ਕਿਸੇ ਅਫਸਰ ਨੂੰ ਮਿਲੇ ਤੁਸੀਂ ਕਿ ਮੈਨੂੰ ਸੁਪਰ ਸੀਡਰ ਦਿਓ?
ਅਸੀਂ ਵੀ ਮਿਲਿਆ ਆਪਣੇ।
ਕਿਹਦੇ ਕੋਲ ਗਏ?
ਆਪਣੇ ਹਿੰਦੀ ਆਪਣੇ ਸਟੇਟ।
ਕੌਣ?
ਆਪਣੇ ਸਟੇਟ, ਸਟੇਟ।
ਸੁਸਾਇਟੀ ਨਹੀਂ, ਤੁਹਾਨੂੰ ਇੱਥੇ ਨੋਡਲ ਅਫਸਰ ਦਿੱਤਾ ਹੋਇਆ ਹੈ, ਤੁਹਾਡਾ ਇੱਕ ਕਲਸਟਰ ਅਫਸਰ ਦਿੱਤਾ ਹੋਇਆ ਹੈ, ਵਿਚਾਰਾ ਡੇਲੀ ਇੱਥੇ ਆਉਂਦਾ। ਹਾਂ, ਆਪਾਂ ਉਹਦੇ ਨਾਂ ਤੁਹਾਡੇ ਸਾਂਝੀ ਥਾਵਾਂ ਤੇ, ਪੰਚਾਇਤ ਤੇ ਤੁਹਾਡੇ ਨੰਬਰਦਾਰ ਨੂੰ ਦਿੱਤਾ ਹੋਇਆ ਹੈ। ਨੰਬਰਦਾਰ ਸਾਹਿਬ ਨੂੰ ਤੁਸੀਂ ਮਿਲੇ?
ਨਾ, ਉਹਦਾ ਨਹੀਂ ਪਤਾ।
ਹਾਂ, ਫਿਰ ਜ਼ਿੰਮੇਵਾਰੀ ਕਿਹਦੀ ਹੈਗੀ ਹੈ?
ਉਹਦਾ ਸਾਨੂੰ ਪਤਾ ਨਹੀਂ।
ਤੁਸੀਂ ਸਨਦ ਤਾਂ ਤੁਸੀਂ ਲੱਭਣਾ ਨਹੀਂ, ਕਿਸੇ ਦੇ ਕੋਲ ਤੁਸੀਂ ਜਾਣਾ ਨਹੀਂ। ਤੁਹਾਨੂੰ ਲੱਗਦਾ ਬਸ ਮਾਚਿਸ ਦੀ ਤੀਲੀ ਲਾ ਕੇ ਆਪਾਂ ਸਿੱਧੇ ਅੱਗ ਲਾ ਲਵਾਂਗੇ ਤਾਂ ਹੋ ਜਾਊਗਾ। ਹੁਣ ਕਹਿੰਦੇ ਉਹ ਸਨਦ ਹੈ ਨਹੀਂ। ਤੁਸੀਂ ਪੁੱਛਿਆ ਕਿਸੇ ਨੂੰ ਕਿ ਮੈਨੂੰ ਸਨਦ
ਮੇਰੀ ਗੱਲ ਸੁਣੀ, ਸੱਤ ਜੀ ਦੇ ਇਹ ਕਰਾ ਲੈਣਾ 2000 ਕਿੱਲੇ।
ਕਿੰਨਾ?
2000 ਕਿੱਲੇ ਕਰਾ ਲੈਂਦੇ।
Super seeder.
ਹਾਂਜੀ, ਕਰੀ।
ਹਾਂ, ਤੁਸੀਂ ਨਾਰਮਲ ਕਿੰਨਾ ਖਰਚਾ ਕਰਦੇ ਹੋ?
ਕਿਵੇਂ?
ਨਾਰਮਲ ਇਹਦੇ ਨਾਲ ਬਿਜਾਈ ਕਿਹਦੇ ਨਾਲ ਕਰੋਗੇ?
ਹੁਣ ਇਹ ਸੁਪਰ ਸੀਡਰ ਦੀ।
ਸੁਪਰ ਸੀਡਰ ਹੀ ਕਰਨਾ ਹੈ ਨਾ?
ਹਾਂਜੀ।
ਤਾਂ ਫਿਰ
ਹੈਪੀ
ਹੈ ਨਾ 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 ਨਾ।
ਹੈਪੀ ਸੀਡਰ ਚਲਾਉਣਾ ਹੈ। ਹੈਪੀ ਸੀਡਰ ਦੀ ਤਾਂ ਬਿਲਕੁਲ ਹੀ ਆਗ ਲਾਉਣ ਦੀ ਲੋੜ ਹੀ ਨਹੀਂ ਸੀ।
ਨਾ ਪਰਾਲੀ ਨੂੰ ਲਾਉਣੀ ਪਈ।
ਪਰ ਚਲੋ ਹੁਣ ਦਿਖਾ ਦੇਣੇ ਆ ਤੁਹਾਨੂੰ, ਉੱਥੇ ਰਾਮਪੁਰਾ ਵੀ ਲਗਾ ਹੀ ਰਹੇ ਆ ਉਹ, ਉਹਨਾਂ ਨੇ ਸੁਪਰ ਸੀਡਰ, ਤੁਸੀਂ ਇਹਨਾਂ ਨੂੰ ਦੇਖਿਆ ਵੀ ਹੈਗਾ ਸਾਰੇ?
ਰਸਤੇ ਦੇ ਵਿੱਚ ਸਾਰੀ ਹੋਈ ਉਹਦੇ ਨਾਲ ਬੀਜੀ ਹੋਈ ਹੈ।
ਉਹਦੇ ਨਾਲ ਹੀ ਵੀ ਸੀ ਹੈਪੀ ਸੀਡਰ ਉਹਨਾਂ ਤਾਂ ਹੈਪੀ ਸੀਡਰ ਹੈਗਾ ਤੁਹਾਡੇ ਕੋਲ, ਹੈਪੀ ਸੀਡਰ ਦੇ ਨਾਲ ਕਰਨਾ ਹੈ।
ਇਹ ਮੇਰੀ ਗੱਲ ਸੁਣ, ਇੱਥੇ ਸਾਰੇ ਇਹ ਕੋਈ ਬੰਦ ਕੋਈ ਨਹੀਂ ਕੋਈ।
ਉਹ ਤਾਂ ਹੁਣ ਕਹਿ ਹੀ ਰਿਹਾ ਹੈਪੀ ਸੀਡਰ ਨਾਲ।
ਉਹ ਵੀ ਮੰਗਿਆ ਹੀ ਹੈ ਜੀ, ਕੀ
ਸਾਰਿਆਂ ਦੇ ਪਰਚੇ ਹੋਣੇ ਆ, ਤੁਹਾਨੂੰ ਕੀ ਲੱਗਦਾ ਹੈ, ਉਹਨਾਂ ਤੇ ਨਹੀਂ ਹੋਣੇ?
ਉਹਨਾਂ ਤੇ ਵੀ ਪਰਚੇ ਹੋਣੇ ਜਿਹਨੇ ਵੀ ਆਗ ਲਾਈ।
ਉਹਨਾਂ ਤੇ ਵੀ ਹੋਣੇ, ਤੁਹਾਡੇ ਨਾਲ ਹੋ ਜਾਣੇ।
ਹੁਣ ਤੁਸੀਂ 2000 ਰੁਪਏ ਦੇ, 500 ਰੁਪਏ ਐਕਸਟਰਾ ਦੇ ਵਾਸਤੇ ਹੁਣ ਤੁਹਾਡੇ ਤੇ 2500 ਰੁਪਏ ਦਾ ਜੁਰਮਾਨਾ, 5000 ਰੁਪਏ ਦਾ ਜੁਰਮਾਨਾ ਹੋ ਜਾਣਾ ਹੈ।
ਫਿਰ ਕਰੇਗੀ ਹੋਰ।
ਪਰਚਾ ਵੀ ਹੋ ਜਾਣਾ ਹੈ, 2500, 5000 ਰੁਪਏ ਦਾ ਜੁਰਮਾਨਾ ਵੀ ਹੋ ਜਾਣਾ ਹੈ।
ਫਿਰ ਜੀ ਐ ਕਿ ਕਿਹੜੀ
ਹੈਪੀ ਸੀਡਰ ਜੇ ਤੁਹਾਡੇ ਕੋਲ ਸੀਗਾ ਹੀ, ਬੰਦੇ ਦੇ ਨਾਲ ਟਾਈ ਅਪ ਸੀਗਾ, ਹੈਪੀ ਸੀਡਰ ਲਾ ਕੇ ਕਰਾ ਦਿੰਦੇ। ਹੈਪੀ ਸੀਡਰ ਦੇ ਨਾਲ ਤਾਂ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ।
ਇਹ ਵੀ ਸਾਨੂੰ ਦਬਾਉ ਲਾ ਜੀ ਮੈਂ
ਦਬਾ ਦਿੰਦੇ ਸੀ, ਹੁਣ ਤਾਂ ਅੱਗ ਲਾ ਲਈ ਤੁਸੀਂ।
ਮੈਂ ਇਹ ਨਹੀਂ ਕੀ
ਉਹਨਾਂ ਦਾ ਬਾਕੀ
टाई अप करा दो, इनका नंबर वंबर ले लो, इनको हैप्पी सीडर दिला दो। बट आगे चलो आधी तो आपने बचा दी, फिर भी पैसा तो फिर भी देना पड़ेगा। जुर्माना वगैरह इनका सारा नाम वगैरह, नंबर वगैरह सारा नोट कर लो। एक तो इसका जुर्माना लगा लो इसी का।
ਦੇਣਾ ਮੈਂ ਡੇੜੀ ਤੇ ਡੇੜੀ ਦੇ ਦੇ।
ਦਿਓ ਜੀ ਨੰਬਰ, ਨਾਮ ਆਪਣਾ ਸਾਰਾ ਦੱਸ ਦਿਓ, ਕਾਰਡ ਵੀ ਦਿਖਾਓ, ਇਹਦੀ ਫੋਟੋ ਵੀ ਲਓ ਕਾਰਡ ਦੀ।
ਤੇ ਪਰਚਾ ਵੀ ਹੋਣਾ ਹੈ, ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ।
ਉਹ ਭਾਈ ਪਰਚੇ ਦੇ ਜੱਟ ਨੀ ਡਰਦੇ ਹੋ ਜੀ।
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਪਰਚੇ ਦੀ ਗੱਲ ਕਦੇ ਆ ਜਾ ਬਾਤ ਨੂੰ ਜੱਟ ਬਾਤਾਂ ਮਚਾਉਣੀ ਹੁਣ ਕਰੇ ਕੀ ਤੁਸੀਂ ਲੈ ਜਾ ਕੇ ਲੈ ਬਸ ਸਾਨੂੰ 1000 ਰੁਪਏ ਕੋਲ ਲੈ ਜਾ ਕੇ ਉਹ ਕਰਕੇ ਗੰਦ ਦਾ ਸਾਡੇ ਕੋਲ ਟਰੈਕਟਰ ਆ ਸੀ ਆ ਜਿਹੜਾ ਕਰੀ ਕੀ ਆ ਜਿਹੜਾ ਨੂੰ ਇੱਧਰ ਬਾਹ ਦੇਣਗੇ ਉਹਨੂੰ ਆ ਜਿਹੜਾ ਕੀ ਕੀ ਕਰੂਗਾ ਉਹਨੂੰ?
ਨਹੀਂ ਗਏ ਕਿਸੇ ਦੇ ਕੋਲ।
ਭਗਵੰਤ ਮਾਨ ਨੇ ਇਹ ਵਿਚਾਰੇ ਨੇ ਇਹ ਸਰਕਾਰ ਬਦਨਾਮ ਕਰਨੀ ਕਰਦੇ ਪਹਿਲਾਂ ਡੀਪੀ ਨਹੀਂ ਮਿਲਦੀ, ਮੁੜ ਕੇ ਤੇ ਹੋਰ ਮੁੜ ਮੁੜ ਕੇ ਝੋਨੇ ਰੋਡ ਤੇ ਕੋਲ ਆ ਭਗਵੰਤ ਦੀ ਸਰਕਾਰ ਬਹੁਤ ਪੂਰੀ ਵਧੀਆ ਦੀ।
ਤੇ ਡਿਟੇਲਸ ਲਿਖਾਓ ਆਪਣੀ।
ਲਿਖਾ ਦਿਓ, ਲਿਖਾ ਦਿਓ।
ਤਾਂ ਇਸ ਬਹਿਸ ਤੋਂ ਬਾਅਦ ਐਸਐਸਪੀ ਮੈਡਮ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਕਿਸਾਨ ਦੇ ਰਿਐਕਸ਼ਨ ਤੇ ਐਸਐਸਪੀ ਮੈਡਮ ਦਾ ਕੀ ਰਿਐਕਸ਼ਨ ਹੈ।
ਸੋ ਅਸੀਂ ਆਪਣੀ ਕੰਟੀਨਿਊਸ ਪ੍ਰੋਸੈਸ ਕਰ ਰਹੇ ਜੀ। ਤੁਹਾਡੇ ਸਾਹਮਣੇ ਹੀ ਇੱਕ ਦੋ ਕਿਸਾਨ, despite being all the facilities available, ਉਹਨਾਂ ਨੇ ਕਿਹਾ ਕਿ ਨਾ ਤਾਂ ਅਸੀਂ ਕਿਸੇ ਕੋਲ ਗਏ, ਨਾ ਸਾਨੂੰ ਇਹਦੀ ਕੋਈ ਨੌਲੇਜ ਹੈ, ਔਰ ਉਹ ਕਾਫੀ ਐਡਮੈਂਟ ਸੀਗਾ ਕਿ ਜੀ ਅਸੀਂ ਤਾਂ ਇਹੀ ਕਰਾਂਗੇ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਜਿਹੜਾ ਬਿਲਕੁਲ ਹੀ ਕੋਆਪਰੇਟ ਨਹੀਂ ਕਰਦੇ, ਤੇ ਸਾਡੇ ਕੋਲ ਤਾਂ ਫਿਰ ਹੋਰ ਕੋਈ ਆਪਸ਼ਨ ਨਹੀਂ ਹੈ। ਬਾਕੀ ਅਸੀਂ ਐਜ਼ ਪਰ ਲਾਅ ਚੱਲ ਰਹੇ ਹਾਂ ਜੀ। ਬਾਕੀ ਅਪੀਲ ਤਾਂ ਅਸੀਂ ਕਾਫੀ ਦੇਰ ਤੋਂ ਤੁਹਾਡੇ ਮਾਧਿਅਮ ਰਾਹੀਂ ਵੀ, ਔਰ ਹੁਣ ਤਾਂ ਜੋ ਇਸ ਟਾਈਮ ਪੋਲਿਊਸ਼ਨ ਦਾ ਹਾਲ ਹੈ, not just in Bathinda, Delhi ਦਾ ਵੀ ਤੁਸੀਂ ਦੇਖ ਰਹੇ ਹੋ, ਸਾਡੀ ਫਿਊਚਰ ਜਨਰੇਸ਼ਨ ਜਾਂ ਸਾਡੇ ਬਜ਼ੁਰਗਾਂ ਲਈ ਸ਼ਾਮ ਨੂੰ ਨਿਕਲਣਾ ਵੀ ਔਖਾ ਹੁੰਦਾ ਹੈ ਜਦੋਂ ਅੱਖਾਂ 'ਚ ਵੀ ਇੰਨੀ ਬਰਨਿੰਗ ਹੁੰਦੀ ਹੈ ਸਾਰਾ ਕੁਝ। ਤਾਂ ਅਪੀਲ ਦੇ ਨਾਲ ਨਾਲ ਇਨਫੋਰਸਮੈਂਟ ਤਾਂ ਕਰ ਹੀ ਰਹੇ ਹੈ, ਬਟ ਇਹੀ ਹੈ ਕਿ ਆਪਣਾ ਨਹੀਂ ਤਾਂ ਆਪਣੇ ਫਿਊਚਰ ਦਾ ਹੀ ਸੋਚ ਕੇ ਲੋਕੀ ਹਟ ਜਾਣ।
ਮੈਡਮ, ਇਹ ਡਰ ਨਹੀਂ ਕਾਨੂੰਨ ਦਾ ਜਾਂ ਅਗਿਆਨਤਾ ਹੈ?
ਦੇਖੋ ਜੀ, ਦੋਨੋਂ ਪਾਸੇ ਹੀ ਮੈਂ ਕਹਿ ਸਕਦੀ ਹਾਂ, ਕਿਉਂਕਿ ਹੁਣ ਤਾਂ ਜਦੋਂ ਅਸੀਂ ਤਾਂ ਓਪਨਲੀ ਦੱਸ ਹੀ ਰਹੇ ਸੀ ਕਿੰਨੇ FIR lodge ਕਰ ਦਿੱਤੇ, ਔਰ ਇਹ ਭਾਵੇਂ ਇਹ 223 BNS ਦੇ ਅੰਡਰ ਹੈ, ਬਟ ਇਹਨਾਂ ਦੀ ਜਿਹੜੀ ਰੈਵਨਿਊ ਰਿਕਾਰਡ 'ਚ ਐਂਟਰੀ ਖਰਾਬ ਹੋ ਰਹੀ ਹੈ, ਉਹ ਵੀ ਤਾਂ ਪੱਕਾ ਹੀ ਕੰਮ ਹੁੰਦਾ ਨਾ। ਇਹ ਅਫੈਂਸ ਭਾਵੇਂ ਬੇਲੇਬਲ ਹੋਏ, ਬਟ ਇੱਕ ਵਾਰੀ ਤਾਂ FIR lodge ਹੋ ਗਿਆ। ਹਾਂਜੀ।
ਜਿਵੇਂ ਕਿਸਾਨ ਨੇ ਤੁਹਾਡੇ ਸਾਹਮਣੇ ਹੀ ਕਹਿ ਦਿੱਤਾ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਕਰਾਂਗੇ ਜੱਟ ਤੇ ਪੁੱਤ, ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਕੀਤਾ ਜਾਂਦਾ?
ਇਹਦੇ ਬਾਰੇ ਹੁਣ ਮੈਂ ਕੀ ਕਹਾਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋਇਆ। ਇੱਕ ਪਾਸੇ ਉਹ ਮੰਨ ਵੀ ਰਿਹਾ ਸੀ ਕਿ ਮੈਨੂੰ ਕਲੀਅਰਲੀ ਨਹੀਂ ਪਤਾ ਕਿ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰਸ਼ਾਸਨ ਦੇ ਰਿਹਾ।
ਅਗਿਆਨਤਾ।
ਹਾਂ, ਸੋ ਉਹ ਵਾਲੇ ਬੰਦੇ ਨੂੰ ਤਾਂ ਮੈਂ ਥੋੜੀ ਇਗਨੋਰੈਂਸ ਜ਼ਿਆਦਾ ਕਵਾਂਗੀ, ਕਿਉਂਕਿ ਉਹ ਮਿਕਸਡ ਉਹਦੇ ਸੀਗਾ, ਉਹ ਓਵਰ ਕੌਨਫੀਡੈਂਟ ਵੀ ਨਹੀਂ ਸੀਗਾ, ਇਗਨੋਰੈਂਟ ਵੀ ਸੀਗਾ। ਬਟ ਦੇਖੋ ਤਾਂ ਯੰਗ ਲੜਕਾ ਬਿਲਕੁਲ ਪੂਰੀ ਉਹਦੇ ਅੱਗ 'ਚ ਹੀ ਵਿੱਚ ਖੜਾ ਸੀਗਾ, ਸੋ ਅਫੈਕਟ ਤਾਂ ਇਹਨਾਂ ਨੂੰ ਵੀ ਹੋਣਾ ਹੈ, ਇਹ ਸਮਝ ਨਹੀਂ ਰਹੇ ਇਸ ਗੱਲ ਨੂੰ।
ਪਰ ਉਹਨੇ ਫੀਲ ਕੀਤਾ ਜੀ, ਉਸਨੇ ਵੀ ਫੀਲ ਕੀਤਾ ਬੱਚੇ ਨੇ।
ਫੀਲ ਕੀਤਾ ਬਾਅਦ ਚ ਤਾਂ ਕੀਤਾ, ਬਟ ਹੁਣ ਤਾਂ ਪਰਚਾ ਤੇ ਹੋਣਾ ਹੀ ਉਹਨਾਂ ਤੇ, ਹੁਣ ਤਾਂ ਫੀਲ ਕਰਨ ਦਾ ਕੋਈ ਫਾਇਦਾ ਨਹੀਂ। Thank you.
So madam SSP ਨੇ ਕਲੀਅਰ ਕਰ ਦਿੱਤਾ ਹੈ, ਸਾਫ਼ ਕਰ ਦਿੱਤਾ ਹੈ ਕਿ ਸਾਫ਼ ਤੌਰ ਤੇ ਕਿਹਾ ਕਿ ਪਰਚਾ ਦਰਜ ਹੋਊਗਾ ਜੇ ਕੋਈ ਇਸ ਤਰ੍ਹਾਂ ਮਨਮਾਨੀ ਕਰੂਗਾ, ਪਰਾਲੀ ਨੂੰ ਅੱਗ ਲਗਾਊਗਾ। ਸੋ ਅਸੀਂ ਜਿਹੜੀ ਹੈ ਇਸ ਗੱਲ ਤੇ ਬੇਨਤੀ ਕਰਦੇ ਹਾਂ ਕਿ ਜੇ ਕਿਸਾਨ ਜਿੰਨੀ ਐਡਜਸਟਮੈਂਟ ਕਰ ਸਕਦੇ ਹੈ ਉਹ ਕਰਨ, ਇਸ ਵਾਤਾਵਰਨ ਦੀ ਸਾਂਭ ਸੰਭਾਲ ਦੇ ਵਿੱਚ ਪਰਾਲੀ ਦੀ ਸਹੀ ਤਰੀਕੇ ਨਾਲ ਸਾਂਭ ਸੰਭਾਲ ਕਰਨ। ਦੂਜਾ, ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਕਿ ਜਿਹੜੀਆਂ ਕਿਸਾਨ ਦੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਜਾਣ, ਚਾਹੇ ਉਹ ਆਧੁਨਿਕ ਸੰਦਾਂ ਨੂੰ ਲੈ ਕੇ ਸਬਸਿਡੀ ਦੀ ਕੋਈ ਵੀ ਮੰਗ ਹੈਗੀ ਹੈ ਜਾਂ ਫਿਰ DAP ਦੀ ਜਾਂ ਕੋਈ ਵੀ ਮੰਗ ਹੈਗੀ ਹੈ ਜਿਸ ਤੇ ਕਿਸਾਨਾਂ ਤੇ ਸਰਕਾਰ ਦੇ ਵਿੱਚ ਤਾਲਮੇਲ ਨਹੀਂ ਹੋ ਪਾ ਰਿਹਾ। ਸੋ ਇਸ ਤਾਲਮੇਲ ਨੂੰ ਬਿਠਾਇਆ ਜਾਵੇ। ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਕਿਸਾਨਾਂ ਨੂੰ ਵੀ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਸ ਘਟਨਾ ਤੇ ਕੌਣ ਸਹੀ ਹੈ, ਕੌਣ ਗਲਤ ਹੈ। ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ। ਜੁੜੇ ਰਹੋ ਤੁਹਾਡੇ ਆਪਣੇ ਚੈਨਲ Panj Pani TV ਨਾਲ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।